ਸਿਹਤ ਮੰਤਰੀ ਸਾਹਿਬ ਤੇ ਮੁੱਖ ਮੰਤਰੀ ਪੰਜਾਬ ਨੂੰ ਇਹ ਪੁੱਛਣਾ ਚਾਹੁੰਦਾ ਹੈ ਕਿ ਕੇਂਦਰ ਸਰਕਾਰ ਤਾਂ ਤੁਹਾਨੂੰ ਵੀ ਬਥੇਰੀਆਂ ਚਿੱਠੀਆਂ ਲਿਖਦਾ ਹੈ ਔਰ ਬਹੁਤ ਸਾਰੀਆਂ ਗੱਲਾਂ ਕੇਂਦਰ ਸਰਕਾਰ ਕਰਦੀ ਹੈ, ਈਵਨ ਗਵਰਨਰ ਪੰਜਾਬ ਵੀ ਬਹੁਤ ਸਾਰੀਆਂ ਗੱਲਾਂ ਕਰਦੇ ਨੇ, ਲੇਕਿਨ ਇਹ ਚਿੱਠੀ ਤੇ ਨਾਲ ਦੀ ਨਾਲ ਰਿਐਕਟ ਕਰਨਾ, ਤੁਹਾਡੇ ਅਫਸਰ ਐਡੇ ਕਾਹਲੇ ਕਿਉਂ ਹੋ ਗਏ? ਕੇਂਦਰ ਸਰਕਾਰ ਹਜੇ ਚਾਰ ਦਿਨ ਹੋਏ ਹੈ ਕਿ ਉਹਨਾਂ ਦੇ ਘਰ ਬੱਚਾ ਪੈਦਾ ਹੋਇਆ ਹੈ, ਸਾਡਾ ਭਰਾ ਵਾਪਸ ਆਇਆ ਹੈ, ਤੇ ਚਾਰਾਂ ਦਿਨਾਂ ਦੇ ਅੰਦਰ ਅੰਦਰ ਕੇਂਦਰ ਸਰਕਾਰ ਨੇ ਚਿੱਠੀ ਵੀ ਲਿਖਤੀ ਤੇ ਤੁਸੀਂ ਨਾਲ ਨਾਲ ਆਪਣੇ ਅਫਸਰ ਵੀ ਭੇਜਤੇ। ਕੋਈ ਇੰਤਜ਼ਾਰ ਕਰ ਲੈਂਦੇ, ਤੁਸੀਂ ਚਿੱਠੀ ਨੂੰ ਰੱਖ ਸਕਦੇ ਸੀ। ਐਡੀ ਕਿਹੜੀ ਕੋਈ ਸੁਪਰੀਮ ਕੋਰਟ ਦਾ ਕੋਗਨੀਜੈਂਸ ਸੀਗਾ ਜਿਹਦੇ ਵਾਸਤੇ ਤੁਸੀਂ ਇੰਨੀ ਜਲਦਬਾਜ਼ੀ ਕੀਤੀ? ਹਾਲਾਂਕਿ ਸੁਪਰੀਮ ਕੋਰਟ ਨੇ ਵੀ ਕੋਗਨੀਜੈਂਸ ਲਿਆ ਹੋਇਆ ਸਟੇਟ ਬੈਂਕ ਆਫ ਇੰਡੀਆ ਤੇ ਕਿ ਤੁਸੀਂ ਸਾਨੂੰ ਉਹ ਜਿਹੜੇ ਇਲੈਕਟੋਰਲ ਬੌਂਡਸ ਆ ਉਹ ਦਿਓ, ਨਹੀਂ ਤਾਂ ਤੁਹਾਡੇ ਤੇ ਕਾਰਵਾਈ ਹੋਊਗੀ। ਲੇਕਿਨ ਹਜੇ ਤੱਕ ਸੁਪਰੀਮ ਕੋਰਟ ਦੇ ਤਿੰਨ ਜੱਜਾਂ ਦੇ ਬੈਂਚ ਨੇ ਕਿਹਾ, ਫਿਰ ਵੀ ਕਿਸੇ ਨੇ ਨਹੀਂ ਦਿੱਤੇ। ਤੁਹਾਡੇ ਤੇ ਕਿਹੜਾ ਕੋਈ ਬੈਂਚ ਦਾ ਫੈਸਲਾ ਥੋਪਿਆ ਗਿਆ ਹੈ? ਕੇਂਦਰ ਤਾਂ ਇਹ ਵੀ ਕਹਿੰਦਾ ਕਿ ਪੰਜਾਬ ਨੂੰ ਪਾਣੀ ਦੇ ਦਿਓ। ਕੇਂਦਰ ਤਾਂ ਤੁਹਾਡੇ ਹੋਰ ਸਾਰੀਆਂ ਚੀਜ਼ਾਂ ਬਹੁਤ ਰੱਖੀਆਂ ਵੀ ਹੈ। ਤੁਸੀਂ ਕੇਂਦਰ ਨੂੰ ਕਹਿੰਦੇ ਕਿ ਇਸ ਚਿੱਠੀ ਦਾ ਕੋਈ ਮਤਲਬ ਨਹੀਂ ਬਣਦਾ, ਸਾਨੂੰ ਸਾਰੀ ਜਾਣਕਾਰੀ ਔਰ ਲੋੜ ਪੈਣ ਤੇ, ਸਮਾਂ ਆਉਣ ਤੇ ਤੁਹਾਨੂੰ ਸਾਰੀ ਜਾਣਕਾਰੀ ਦੇ ਦਿਆਂਗੇ। ਐਡੀ ਕੀ ਕਾਹਲੀ ਸੀਗੀ ਆਦਰਨੀਆ ਬਲਬੀਰ ਜੀ ਕਿ ਤੁਸੀਂ ਸਾਰੇ ਆਪਦੇ ਅਫੀਸ਼ੀਅਲ ਭੇਜਤੇ ਤੇ ਬਾਈ ਭੋਲਾ ਜੀ ਨੂੰ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਪੁੱਛ ਪੜਤਾਲ ਸ਼ੁਰੂ ਕਰਤੀ? ਸ਼ਰਮ ਹੋਣੀ ਚਾਹੀਦੀ ਹੈ ਤੁਹਾਨੂੰ ਲੋਕਾਂ ਨੂੰ। ਹੁਣ ਅੱਜ ਤੁਸੀਂ ਲੋਕਾਂ ਦਾ ਰੋਹ ਵੇਖਿਆ ਔਰ ਮੇਰੀ ਬੇਨਤੀ ਹੈ ਸਾਰੇ ਸ਼ੁਭਦੀਪ ਨੂੰ, ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਨੂੰ ਕਿ ਸਾਰੇ ਇਹਨਾਂ ਦੇ ਹੈਂਡਲਸ ਤੇ ਜਾਓ, ਸੋਸ਼ਲ ਮੀਡੀਆ ਹੈਂਡਲਸ ਜਿਹੜੇ ਸਰਕਾਰਾਂ ਚਲਾਉਂਦੀਆਂ, ਚਾਹੇ ਉਹ ਕੇਂਦਰ ਸਰਕਾਰ ਹੈ, ਚਾਹੇ ਉਹ ਪੰਜਾਬ ਦੀਆਂ, ਤੇ ਜਾ ਕੇ ਇਹਨਾਂ ਨੂੰ ਉੱਥੇ ਨਸੀਹਤ ਦਿਓ ਕਿ ਜੋ ਇਹਨਾਂ ਨੇ ਕੰਮ ਕੀਤਾ, ਜੋ ਇਹਨਾਂ ਨੇ ਕਰਤੂਤ ਕੀਤੀ ਹੈ, ਉੱਥੇ ਇਹਨਾਂ ਨੂੰ ਨਸੀਹਤ ਦੇਣੀ ਬਣਦੀ ਹੈ। ਸੋ ਇਹੀ ਮੈਂ ਤੁਹਾਨੂੰ ਜਾਣਕਾਰੀ ਦੇਣੀ ਸੀ ਔਰ ਫਿਰ ਦੁਬਾਰੇ ਕਹਿਣਾ ਹੈ, ਡਟ ਕੇ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਨਾਲ ਖੜੇ ਹਾਂ ਤੇ ਖੜੇ ਰਵਾਂਗੇ। ਕੇਂਦਰ ਸਰਕਾਰ ਹਜੇ ਚਾਰ ਦਿਨ ਹੋਏ ਹੈ ਕਿ ਉਹਨਾਂ ਦੇ ਘਰ ਬੱਚਾ ਪੈਦਾ ਹੋਇਆ ਹੈ, ਸਾਡਾ ਭਰਾ ਵਾਪਸ ਆਇਆ ਹੈ, ਤੇ ਚਾਰਾਂ ਦਿਨਾਂ ਦੇ ਅੰਦਰ ਅੰਦਰ ਕੇਂਦਰ ਸਰਕਾਰ ਨੇ ਚਿੱਠੀ ਵੀ ਲਿਖਤੀ ਤੇ ਤੁਸੀਂ ਨਾਲ ਨਾਲ ਆਪਣੇ ਅਫਸਰ ਵੀ ਭੇਜਤੇ। ਕੋਈ ਇੰਤਜ਼ਾਰ ਕਰ ਲੈਂਦੇ, ਤੁਸੀਂ ਚਿੱਠੀ ਨੂੰ ਰੱਖ ਸਕਦੇ ਸੀ। ਐਡੀ ਕਿਹੜੀ ਕੋਈ ਸੁਪਰੀਮ ਕੋਰਟ ਦਾ ਕੋਗਨੀਜੈਂਸ ਸੀਗਾ ਜਿਹਦੇ ਵਾਸਤੇ ਤੁਸੀਂ ਇੰਨੀ ਜਲਦਬਾਜ਼ੀ ਕੀਤੀ? ਹਾਲਾਂਕਿ ਸੁਪਰੀਮ ਕੋਰਟ ਨੇ ਵੀ ਕੋਗਨੀਜੈਂਸ ਲਿਆ ਹੋਇਆ ਸਟੇਟ ਬੈਂਕ ਆਫ ਇੰਡੀਆ ਤੇ ਕਿ ਤੁਸੀਂ ਸਾਨੂੰ ਉਹ ਜਿਹੜੇ ਇਲੈਕਟੋਰਲ ਬੌਂਡਸ ਆ ਉਹ ਦਿਓ, ਨਹੀਂ ਤਾਂ ਤੁਹਾਡੇ ਤੇ ਕਾਰਵਾਈ ਹੋਊਗੀ। ਲੇਕਿਨ ਹਜੇ ਤੱਕ ਸੁਪਰੀਮ ਕੋਰਟ ਦੇ ਤਿੰਨ ਜੱਜਾਂ ਦੇ ਬੈਂਚ ਨੇ ਕਿਹਾ, ਫਿਰ ਵੀ ਕਿਸੇ ਨੇ ਨਹੀਂ ਦਿੱਤੇ। ਤੁਹਾਡੇ ਤੇ ਕਿਹੜਾ ਕੋਈ ਬੈਂਚ ਦਾ ਫੈਸਲਾ ਥੋਪਿਆ ਗਿਆ ਹੈ? ਕੇਂਦਰ ਤਾਂ ਇਹ ਵੀ ਕਹਿੰਦਾ ਕਿ ਪੰਜਾਬ ਨੂੰ ਪਾਣੀ ਦੇ ਦਿਓ।
ਕੇਂਦਰ ਤਾਂ ਤੁਹਾਡੇ ਹੋਰ ਸਾਰੀਆਂ ਚੀਜ਼ਾਂ ਬਹੁਤ ਰੱਖੀਆਂ ਵੀ ਹੈ। ਤੁਸੀਂ ਕੇਂਦਰ ਨੂੰ ਕਹਿੰਦੇ ਕਿ ਇਸ ਚਿੱਠੀ ਦਾ ਕੋਈ ਮਤਲਬ ਨਹੀਂ ਬਣਦਾ, ਸਾਨੂੰ ਸਾਰੀ ਜਾਣਕਾਰੀ ਔਰ ਲੋੜ ਪੈਣ ਤੇ, ਸਮਾਂ ਆਉਣ ਤੇ ਤੁਹਾਨੂੰ ਸਾਰੀ ਜਾਣਕਾਰੀ ਦੇ ਦਿਆਂਗੇ। ਐਡੀ ਕੀ ਕਾਹਲੀ ਸੀਗੀ ਆਦਰਨੀਆ ਬਲਬੀਰ ਜੀ ਕਿ ਤੁਸੀਂ ਸਾਰੇ ਆਪਦੇ ਅਫੀਸ਼ੀਅਲ ਪੇਜ ਤੇ ਤੇ ਬਾਈ ਭੋਲਾ ਜੀ ਨੂੰ, ਸਿੱਧੂ ਮੂਸੇਵਾਲੇ ਦੇ ਪਿਤਾ ਜੀ ਨੂੰ ਪੁੱਛ ਪੜਤਾਲ ਸ਼ੁਰੂ ਕਰਤੀ? ਸ਼ਰਮ ਹੋਣੀ ਚਾਹੀਦੀ ਹੈ ਤੁਹਾਨੂੰ ਲੋਕਾਂ ਨੂੰ। ਹੁਣ ਅੱਜ ਤੁਸੀਂ ਲੋਕਾਂ ਦਾ ਰੋਹ ਵੇਖਿਆ ਔਰ ਮੇਰੀ ਬੇਨਤੀ ਹੈ ਸਾਰੇ ਸ਼ੁਭਦੀਪ ਨੂੰ, ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਨੂੰ ਕਿ ਸਾਰੇ ਇਹਨਾਂ ਦੇ ਹੈਂਡਲਸ ਤੇ ਜਾਓ, ਸੋਸ਼ਲ ਮੀਡੀਆ ਹੈਂਡਲਸ ਜਿਹੜੇ ਸਰਕਾਰਾਂ ਚਲਾਉਂਦੀਆਂ, ਚਾਹੇ ਉਹ ਕੇਂਦਰ ਸਰਕਾਰ ਹੈ, ਚਾਹੇ ਉਹ ਪੰਜਾਬ ਦੀਆਂ, ਤੇ ਜਾ ਕੇ ਇਹਨਾਂ ਨੂੰ ਉੱਥੇ ਨਸੀਹਤ ਦਿਓ ਕਿ ਜੋ ਇਹਨਾਂ ਨੇ ਕੰਮ ਕੀਤਾ, ਜੋ ਇਹਨਾਂ ਦੇ ਕਰਤੂਤ ਕੀਤੀ ਹੈ, ਉੱਥੇ ਇਹਨਾਂ ਨੂੰ ਨਸੀਹਤ ਦੇਣੀ ਬਣਦੀ ਹੈ। ਸੋ ਇਹੀ ਮੈਂ ਤੁਹਾਨੂੰ ਜਾਣਕਾਰੀ ਦੇਣੀ ਸੀ ਔਰ ਫਿਰ ਦੁਬਾਰੇ ਕਹਿਣਾ ਹੈ, ਡਟ ਕੇ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਨਾਲ ਖੜੇ ਹਾਂ ਤੇ ਖੜੇ ਰਵਾਂਗੇ।